ਅੱਜ ਬੜੀ ਮੰਦ ਭਾਂਗੀ ਗਿੱਲ ਨੂੰ ਬਲੁੰਦਰ ਨਾਲੀ ਘਟਨਾ ਇੱਥੇ ਹੋਈ ਆ ਜਗਤ ਜੋਤ ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਭਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਅੱਖੇ ਨੂੰ ਅੱਗ ਲੱਗੀ ਦੋਸਤੋਂ ਬਾਅਦ ਸਾਰਾ ਕੁਝ ਹੋਇਆ ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ ਮੌਕੇ ਤੇ ਅੰਮ੍ਰਿਤਸਰ ਇਕਾਲਤਰ ਸਾਹਿਬ ਤੋਂ ਪਹੁੰਚੇ ਆ ਅੰਦਰ ਦੀ ਹਾਲਤ ਬਹੁਤ ਬੁਰੀ ਆ ਅੰਦਰ ਸਾਰਾ ਕੁਝ ਛੜ ਗਿਆ ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚੱਕ ਕੇ ਆਇਆ ਆ ਸੰਗਤਾਂ ਨਾਲ ਵੀ ਉਹਨਾਂ ਗੁਰਦੁਆਰਿਆਂ ਤੇ ਕੋਈ ਪਹਿਰੇਦਾਰ ਨਹੀਂ ਆ ਨਾ ਦਿਨੇ ਆ ਨਾ ਰਾਤ ਆ ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ ਇਹੋ ਜੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾ ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ। ਉਹ ਗੁਰਦੁਆਰਾ ਸਾਹਿਬ ਚੋਂ ਫਿਰ ਪਾਵਨ ਸਰੂਪ ਦਾ ਸਤਕਾਰ ਨਹੀਂ ਰਹਿ ਸਕਦਾ। ਔਰ ਜਿੱਥੇ ਇਹ ਨਹੀਂ ਹੋਣਗੇ ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸਕ ਗੁਰਦੁਆਰਾ ਸਾਹਿਬੇ ਦੇ ਜਾਣਗੇ। ਬੋਲੇ ਸੁਨਹਾਰ ਸੁਨਹਾਰ ਦੂਜੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ ਚ ਬੇਅਦਬੀ ਹੋਈ ਆ ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖ਼ਤ ਸਾਹਿਬ ਇੱਕ ਘਰ ਚੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤੱਕ ਸਾਹਿਬ ਦੇ ਔਰ 8 ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ। ਇਲਾਕਾ ਇਕੱਠਾ ਹੋਊਗਾ। ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚ ਆ। ਜੇ ਸਾਡੇ ਗੁਰੂ ਦਾ ਸਤਿਕਾਰ ਨਹੀਂ ਆ ਤੇ ਸਾਡਾ ਕਦੀ ਸਤਿਕਾਰ ਨਹੀਂ ਹੋਣਾ। ਸਾਡੀਆਂ ਸਾਰੀਆਂ ਮੁਸ਼ਕਲਾਂ ਆਫਤਾ ਤਾਂ ਹੀ ਆ। ਪਾਤਸ਼ਾਹ ਦਾ ਸਤਿਕਾਰ ਨਹੀਂ। ਮੈਂ ਗੁਰਦੁਆਰਿਆਂ ਜਾ ਕੇ ਦੇਖਿਆ ਪੱਖੇ ਬੜੇ ਉੱਤੇ ਲੱਗੇ ਆ। ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਵਿਗੜਵੀ ਹੋ ਸਕਦੀ ਆ। ਅਸੀਂ ਘਰਾਂ ਦੇ ਵਿੱਚ ਇਹਨਾਂ ਪ੍ਰੋਪਰ ਪ੍ਰਬੰਧ ਰੱਖਦੇ ਆ। ਘਰਾਂ 'ਚ ਅੱਗ ਨਹੀਂ ਲੱਗਦੀ। ਗੁਰਦੁਆਰਿਆਂ 'ਚਾਂ ਲੱਗਣੀਆਂ ਕੀ ਇਸ਼ਾਰੇ ਕਰਦੀ ਆ। ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ ਸਾਰੇ ਚੈੱਕ ਕਰਨਗੇ ਪ੍ਰਸ਼ਾਸਨ ਇੱਥੇ ਆ ਗਿਆ। ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ ਗੁਰਮਖੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ ਉਹਨਾਂ ਦਾ ਅਦਬ ਸਤਕਾਰ ਕਾਇਮ ਰੱਖਣਾ ਸਾਡਾ ਫਰਜ਼ ਆ ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ ਸੰਗਤ ਪਹਿਰੇਦਾਰੀ ਕਰੇ ਔਰ ਅੱਜ ਜੇ ਮੈਂ ਇਸ ਪਿੰਡ ਦੇ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ ਪਤਾ ਨਹੀਂ ਅਸੀਂ ਕਿਹੜੇ ਪਿੰਡ ਚ ਕਦੋਂ ਚਲ ਜਾਣਾ ਔਰ ਅਸੀਂ ਦੇਖ ਰਹੇ ਆ ਸਾਰਾ ਕੋਸ਼ਨ ਨਿਗਰਾਨੀ ਦੇ ਵਿੱਚ ਆ ਸੱਚੇ ਪਾਤਸ਼ਾਹ ਦੀ ਅਦਬ ਸਤਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ ਸੰਗਤਾਂ ਇਥੋਂ ਦੀਆਂ ਦੁਖੀ ਸੀ ਪਾਠ ਕਰ ਰਹੀਆਂ ਸੀ ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਕਿ ਰੋਣਾ ਹੱਲ ਨਹੀਂ ਆ ਦ੍ਰਿੜਤਾ ਹੱਲ ਆ ਸੱਚੇ ਪਾਤਸ਼ਾਹ ਨੇ ਸਾਨੂੰ ਦ੍ਰਿੜਤਾ ਦਿੱਤੀ ਆ ਪਰ ਗੁਰੂ ਇਹ ਹੁਣ ਆਲੇ-ਦੁਆਲੇ ਸੌ ਘਾਰੀ ਹੈ ਇੱਥੇ ਫਹਿਰੇਦਾਰ ਇੱਕ ਵੀ ਨਹੀਂ ਆ ਕਿ ਰਹੇ ਹੋ ਕੁਛ ਹੋਣਾ ਗੱਲ ਕਰੀਏ ਕਿ ਸਰ ਅੰਦਰ ਅਗ ਲੱਗ ਗਈ ਹੈ ਔਰ ਗੁਰੂ ਗ੍ਰੰਥ ਸਾਹਿਬ ਦੇ ਬਾਤ ਨੂੰ ਲੱਗੇ ਮੇਰੇ ਦੇ ਪਨੀਰ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ ਉੱਥੇ ਕਿੱਸਾ ਬੋਲੋ ਹਣ ਗਾਲੀ ਦੇਖੋ ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਸ ਤੋਂ ਬਾਅਦ ਤਰੀਕੇ ਦੇ ਨਾਲ ਹੁਣੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਏ ਨਹੀਂ ਬਹੁਤ ਮੰਦਪਾਗਾ ਨਾ ਖੋਸਰ ਪਿੰਡਾਂ ਦੇ ਵਿੱਚ 5 5 7 7 ਗੁਰਦੁਆਰੇ ਇਹਦੇ ਬਾਰੇ ਕਰਪੰਥ ਆਪਣਾ ਦੇਖੋ ਮੈਂ ਇਹ ਕਹਿਣਾ ਕਿ ਜਿਹੜੇ ਗੁਰਦੁਆਰਾ ਸਾਹਿਬ ਚ ਪ੍ਰੋਪਰ ਪ੍ਰਬੰਧ ਨਹੀਂ ਆ ਗੁਰਮਤ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ ਉੱਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦੇ ਸਾਡੇ ਲਈ ਇਹ ਜੋ ਅਸੀਂ ਆਪਣੇ ਆਪਣੇ ਹੰਕਾਰ ਦੀਆਂ ਬਣਾ ਲਿਆ ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ ਉੱਥੇ ਨਿਮਰਤਾ ਚੱਲਦੀ ਆ ਉੱਥੇ ਝੁਕਣਾ ਚੱਲਦਾ ਕੋਈ ਮਤਾ ਪਵੇਗਾ ਕਿ ਪਿੰਡ ਵਿੱਚ ਗੁਰਦੁਆਰਾ ਸਾਹਿਬ ਪਹਿਲਾਂ ਹੀ ਪਏ ਹੋਏ ਨੇ ਜੀ ਇਹ ਕਿਉਂ ਨਹੀਂ ਹੱਲ ਹੋ ਰਿਹਾ ਜੀ ਇੱਕ ਪਿੰਡ ਤੇ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਹੈ। ਘੱਟ ਨਾ ਸੁਣੋ। ਇੱਕ ਪਿੰਡ ਤੇ ਇੱਕ ਗੁਰਦੁਆਰਾ ਆ ਜਾ ਤਾਂ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ? ਹੱਲ ਵਾ ਪਹਿਰੇਦਾਰੀ। ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋਸਤ ਦਿਨੇ ਤੇ ਦੋ ਰਾਤ ਨੂੰ। ਔਰ ਜਿੱਥੇ ਅਦਬ ਸਤਕਾਰ ਨਹੀਂ ਆ ਉਥੇ ਗੁਰਦੁਆਰਾ ਸਾਹਿਬ ਮਾਰਾ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਆ ਸੇਵਾ ਸੰਭਾਲਾ ਮਰਿਆਦਾ ਮੁਤਾਬਕ ਉਥੇ ਪਹੁੰਚ ਜਾਣਾ ਚਾਹੀਦਾ। ਇਹ ਹੱਲ ਹੈ। ਸਿੰਘ ਸਾਹਿਬ ਜਿੱਦਾਂ ਯਾਦ ਪਾਤ ਕਰਕੇ ਵੀ अलग-अलग गुरु घर ਬਣੇ ਆ ਹਨ ਹਰ ਇੱਕ ਧਰਮ ਨੇ ਆਪਣਾ ਗੁਰੂ ਘਰ ਲੱਗ ਬਣਾ ਲਿਆ ਇੱਥੇ ਜਦਾਂ ਤੇ ਉਹਦਾ ਕੀ ਹਾਲ ਹੈ ਆ ਵੀ ਜਿਵੇਂ ਆਪਾਂ ਦੇਖੋ ਵੈਸੇ ਵੈਸੇ ਤੇ ਜਾਤ ਆਧਾਰਿਤ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜਿਹੜੀ ਜਣਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ ਸਿੱਖੇ ਸਿੱਖੇ ਚ ਦੋ ਗੱਲਾਂ ਹੁੰਦੀਆਂ ਜਾਤ ਦਾ ਹੰਕਾਰ ਵੀ ਮਾੜਾ ਵਾ ਤੇ ਜਾਤ ਦੀ ਹੀਣਤਾ ਰੱਖਣੀ ਵੀ ਮਾੜੀ ਸਾਨੂੰ ਗੁਰੂ ਨੇ ਖਾਲਸੇ ਬਣਾਇਆ ਸਿੱਖ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ ਭਾਈ ਆਪਾਂ ਏਕ ਪਿਤਾ ਇੱਕ ਸਕੇ ਹਮਾਰਿਕ ਤੂੰ ਮੇਰਾ ਗੁਰੂ ਹਾਂ ਮੈਂ ਉਸ ਦਿਨ ਦਾ ਵਿਚਰਿਆ ਵਾਂ ਗਰੀਬ ਸਿੱਖਾਂ ਦੇ ਘਰਾਂ 'ਚ ਵੀ ਆਪਾਂ ਗਏ ਆਂ ਔਰ ਮੈਂ ਉੱਥੇ ਸਤਕਾਰ ਵੇਖਿਆ ਵਾ ਕਿਉਂ ਮੈਂ ਕਹਾਂ ਸਰ ਗੱਲ ਅਮੀਰੀ ਦਾ ਗਰੀਬੀ ਦੀ ਨਹੀਂ ਆ ਗੱਲ ਭਾਵਨਾ ਦੀ ਜਿੱਥੇ ਭਾਵਨਾ ਵਾ ਉੱਥੇ ਸਤਕਾਰ ਆ ਬਾਕੀ ਗੁਰੂ ਦਾ ਫਲਸਫਾ ਜਿਹੜਾ ਵਾ ਉਹ ਤੇ ਇਹ ਸਾਨੂੰ ਕਹਿੰਦਾ ਵਾ ਕਿ ਜਾਤ ਦਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਚਲੇ ਬਹੁਤ ਬਿਦਾਰ ਉਹ ਸਰ ਡੀਵੀਡੀ ਅੰਦਰ ਲੱਗੀ ਉਹਦੀ ਕੋ ਚੈਕਿੰਗ ਕੀਤੀ ਗਈ ਆਪਣੇ ਮੂਲੇ ਆ ਕਰ ਰਹੇ ਨੇ ਜੀ ਪ੍ਰਸ਼ਾਸਨ ਦੇ ਨਹੀਂ ਨਹੀਂ ਆਪਣੇ ਐਸਜੀਪੀਸੀ ਦੇ ਵੱਲੋਂ ਪ੍ਰੋਪਰ ਕੁਛ ਸੇਖ ਇਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ ਹੁਣ ਕੀ ਮਿਲਦਾ ਵਾ ਉਹਦੇ ਤੋਂ ਬਾਅਦ ਉਹ ਸਾਰੀ ਜਾਂਚ ਹੋ ਗਈ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ ਨਾ ਹੋਊਗਾ ਵਾਹਿਗੁਰੂ ਜੀ ਮਤਬਕਾ ਵਾਹਿਗੁਰੂ ਜੀ ਤਰੀਕੇ ਦੇਤੇ ਅੱਜ ਬੜੀ ਮੰਦ ਭਾਂਗੀ ਗਿੱਲ ਨੂੰ ਬਲੁੰਦਰ ਨਾਲੀਆ ਘਟਨਾ ਇੱਥੇ ਹੋਈ ਆ ਜਗਤ ਜੋਤ ਧਨ ਧਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਭਾਵਨ ਸਰੂਪ ਹੀ ਇੱਥੇ ਪਿੰਡ ਭਾਮ ਦੇ ਵਿੱਚ ਪਿੰਡ ਵਾਲਿਆਂ ਦੇ ਕਹਿਣ ਦੇ ਮੁਤਾਬਕ ਅੱਖੇ ਨੂੰ ਅੱਗ ਲੱਗੀ ਦੋਸਤੋਂ ਬਾਅਦ ਸਾਰਾ ਕੁਝ ਹੋਇਆ ਜੋ ਸੱਚੇ ਪਾਤਸ਼ਾਹ ਨੇ ਸੇਵਾ ਦਿੱਤੀ ਆ ਮੌਕੇ ਤੇ ਅੰਸ਼ੀਰੀ ਅਕਾਲਤਖ ਸਾਹਿਬ ਤੋਂ ਪਹੁੰਚੇ ਆ ਅੰਦਰ ਦੀ ਹਾਲਤ ਬਹੁਤ ਬੁਰੀ ਆ ਅੰਦਰ ਸਾਰਾ ਕੋਸ਼ੀ ਛੜ ਗਿਆ ਔਰ ਇਹਦੇ ਤੋਂ ਅੱਗੇ ਮੈਂ ਪਿੰਡ ਦੇ ਬਹੁਤ ਸਾਰੇ ਗੁਰਦੁਆਰੇ ਚੱਕਰ ਕਰਕੇ ਆਇਆ ਸੰਗਤਾਂ ਨਾਲ ਵੀ ਉਹਨਾਂ ਗੁਰਦੁਆਰਿਆਂ ਤੇ ਕੋਈ ਪਹਿਰੇਦਾਰ ਨਹੀਂ ਆ ਨਾ ਦਿਨੇ ਆ ਨਾ ਰਾਤ ਆ ਪਿੰਡ 'ਚ ਬਹੁਤ ਸਾਰੇ ਗੁਰਦੁਆਰੇ ਆ ਇਹੋ ਜੀਆਂ ਘਟਨਾਵਾਂ ਜੇ ਪੰਥ ਨੇ ਰੋਕਣੀਆਂ ਵਾਂ ਇਹਦੇ ਲਈ ਜ਼ਰੂਰੀ ਆ ਪੰਥ ਦੀ ਪਹਿਰੇਦਾਰੀ ਜਿਹੜੇ ਗੁਰਦੁਆਰਾ ਸਾਹਿਬ 'ਚ ਸਵੇਰੇ ਦੋ ਦਿਨੇ ਦੋ ਪਹਿਰੇਦਾਰ ਤੇ ਰਾਤ ਨੂੰ ਦੋ ਪਹਿਰੇਦਾਰ ਨਹੀਂ ਆ ਉਹ ਗੁਰਦੁਆਰਾ ਸਾਹਿਬ ਚ ਫਿਰ ਪਾਵਨ ਸਰੂਪ ਦਾ ਸਤਕਾਰ ਨਹੀਂ ਰਹਿ ਸਕਦਾ ਔਰ ਜਿੱਥੇ ਇਹ ਨਹੀਂ ਹੋਣਗੇ ਉਹ ਸਾਰੇ ਪਾਵਨ ਸਰੂਪ ਨੇੜੇ ਦੇ ਇਤਿਹਾਸਕ ਗੁਰਦੁਆਰਾ ਸਾਹਿਬੇ ਦੇ ਜਾਣ ਬੋਲੋ ਇਹ ਸੁਨਹਾਰ ਸਭ ਤੋਂ ਚੰਗੀ ਗੱਲ ਦੂਜੀ ਗੱਲ ਇਹ ਆ ਭਈ ਇਹ ਜੋ ਵੀ ਅੱਜ ਸੱਚੇ ਪਾਤਸ਼ਾਹ ਦੇ ਸਬੰਧ ਚ ਬੇਅਦਬੀ ਹੋਈ ਆ ਸਾਰੇ ਪਿੰਡ ਨੂੰ ਹੀ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਘਰ ਤੋਂ ਇੱਕ ਬੰਦਾ ਉੱਥੇ ਸੱਦਿਆ ਜਾਊਗਾ ਤਖਤ ਸਾਹਿਬ ਤੇ 8 ਤਰੀਕ ਦਾ ਇਹਨਾਂ ਨੂੰ ਕਹਿਤਾ ਵੀ ਇੱਥੇ ਇਕੱਠ ਹੋਊਗਾ ਇਲਾਕਾ ਇਕੱਠਾ ਹੋਊਗਾ ਸਾਡੇ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਸਰਵੋੱਚਾ ਜੇ ਸਾਡੇ ਗੁਰੂ ਦਾ ਸਤਕਾਰ ਨਹੀਂ ਆ ਤੇ ਸਾਡਾ ਕਦੀ ਸਤਕਾਰ ਨਹੀਂ ਹੋਣਾ ਸਾਡੀਆਂ ਸਾਰੀਆਂ ਮੁਸ਼ਕਿਲਾਂ ਆਫਤਾ ਤਾਂ ਹੀ ਆ ਪਾਤਸ਼ਾਹ ਦਾ ਸਤਕਾਰ ਨਹੀਂ ਮੈਂ ਗੁਰਦੁਆਰਿਆਂ ਜਾ ਕੇ ਦੇਖਿਆ ਪੱਖੇ ਬੜੇ ਉੱਤੇ ਲੱਗੇ ਉਹਨਾਂ ਪੱਖਿਆਂ ਦੇ ਨਾਲ ਫਿਰ ਕਿਤੇ ਵਿਗੜਵੀ ਹੋ ਸਕਦੀ ਆ ਅਸੀਂ ਘਰਾਂ ਦੇ ਵਿੱਚ ਇਨਾ ਪ੍ਰੋਪਰ ਪ੍ਰਬੰਧ ਰੱਖਦੇ ਆ ਘਰਾਂ 'ਚ ਅੱਗ ਨਹੀਂ ਲੱਗਦੀ ਗੁਰਦੁਆਰਿਆਂ 'ਚ ਅੱਗ ਲੱਗਣੀਆਂ ਕੀ ਇਸ਼ਾਰੇ ਕਰਦੀਆਂ ਸੀਸੀਟੀਵੀ ਸਿੰਘਾਂ ਦੀ ਡਿਊਟੀ ਲਾਤੀ ਆ ਸਾਰੇ ਚੈੱਕ ਕਰਨਗੇ ਪ੍ਰਸ਼ਾਸਨ ਇੱਥੇ ਆ ਗਿਆ ਬਾਕੀ ਮੈਂ ਦੁਨੀਆ ਭਰ ਦੀ ਸਿੱਖ ਸੰਗਤ ਨੂੰ ਅਪੀਲ ਕਰਦਾ ਵਾਂ ਗੁਰਮਖੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਆ ਉਹਨਾਂ ਦਾ ਅਦਬ ਸਤਕਾਰ ਕਾਇਮ ਰੱਖਣਾ ਸਾਡਾ ਫਰਜ਼ ਆ ਪਿੰਡ ਪਿੰਡ ਪੰਥ ਪਹਿਰੇਦਾਰੀ ਕਰੇ ਸੰਗਤ ਪਹਿਰੇਦਾਰੀ ਕਰੇ ਔਰ ਅੱਜ ਜਿਵੇਂ ਇਸ ਪਿੰਡ ਦੇ ਸਾਰੇ ਗੁਰਦੁਆਰਾ ਸਾਹਿਬ ਚੈੱਕ ਕੀਤੇ ਆ ਪਤਾ ਨਹੀਂ ਅਸੀਂ ਕਿਹੜੇ ਪਿੰਡ 'ਚ ਕਦੋਂ ਚਲ ਜਾਣਾ ਔਰ ਅਸੀਂ ਦੇਖ ਰਹੇ ਆ ਸਾਰਾ ਕੁਝ ਨਿਗਰਾਨੀ ਦੇ ਵਿੱਚ ਆ ਸੱਚੇ ਪਾਤਸ਼ਾਹ ਦੀ ਅਦਬ ਸਤਕਾਰ ਲਈ ਸਾਨੂੰ ਦਿਨ ਰਾਤ ਵੀ ਵਿਚਰਨਾ ਪੈਂਦਾ ਤੇ ਆਪਾਂ ਵਿਚਰਾਂਗੇ ਸੰਗਤਾਂ ਇਥੋਂ ਦੀਆਂ ਦੁਖੀ ਹੀ ਪਾਠ ਕਰ ਰਹੀਆਂ ਆਂ ਪਰ ਸੰਗਤਾਂ ਨੂੰ ਵੀ ਆਪਾਂ ਸੱਚੇ ਪਾਤਸ਼ਾਹ ਦੇ ਬਚਨ ਦੱਸੇ ਆ ਕਿ ਰੋਣਾ ਹੱਲ ਨਹੀਂ ਆ ਦ੍ਰਿੜਤਾ ਹੱਲ ਆ ਸੱਚੇ ਪਾਤਸ਼ਾਹ ਨੇ ਸਾਨੂੰ दृढ़ता ਦਿੱਤੀ ਆ ਪਰ ਗੁਰੂ ਇਹ ਹੁਣ ਆਲੇ-ਦੁਆਲੇ ਸੌ ਘਾਰੀ ਹੀ ਇੱਥੇ ਪਹਿਰੇਦਾਰ ਇੱਕ ਵੀ ਨਹੀਂ ਹੈ ਤੇ ਫਿਰ ਇਹੋ ਕੁਛ ਹੋਣਾ ਗੱਲ ਕਰੀਏ ਤੇ ਸਰ ਅੰਦਰ ਅਗ ਲੱਗੀ ਆ ਔਰ ਗੁਰੂ ਗ੍ਰੰਥ ਸਾਹਿਬ ਦੇ ਬਾਤ ਨੂੰ ਲੱਗੇ ਮੇਰੇ ਇਹਦੇ ਪਨੀਰ ਇਹਦੇ ਬਾਰੇ ਤੁਸੀਂ ਕੀ ਕਹਿਣਾ ਤੇ ਉੱਥੇ ਕਿਸਾਂ ਪੁੱਛਣ ਹਣ ਗਾਲੀ ਦੇਖੋ ਜੇ ਮਹਾਰਾਜ ਦੇ ਸਰੂਪ ਦੇ ਨਾਲ ਹੋਇਆ ਤਾਂ ਉਸ ਤੋਂ ਬਾਅਦ ਤਰੀਕੇ ਦੇ ਨਾਲ ਉਹਨੇ ਬਾਹਰ ਸਿੰਘਾਂ ਨੇ ਮੈਨੂੰ ਦਿਖਾਏ ਨਹੀਂ ਬਹੁਤ ਮੰਦਪਾਗਾ ਨਾ ਔਰ ਸਰ ਪਿੰਡਾਂ ਦੇ ਵਿੱਚ 5 5 7 7 ਗੁਰਦੁਆਰੇ ਇਹਦੇ ਬਾਰੇ ਤਾਂ ਖੁਦ ਆਪਣਾ ਵੀ ਦੇਖੋ ਮੈਂ ਇਹ ਕਹਿਣਾ ਕਿ ਜਿਹੜੇ ਗੁਰਦੁਆਰਾ ਸਾਹਿਬ ਚ ਪ੍ਰੋਪਰ ਪ੍ਰਬੰਧ ਨਹੀਂ ਆ ਗੁਰਮਤ ਮਰਿਆਦਾ ਮੁਤਾਬਕ ਪਹਿਰੇਦਾਰੀ ਨਹੀਂ ਆ ਉੱਥੇ ਸੱਚੇ ਪਾਤਸ਼ਾਹ ਦੇ ਸਰੂਪ ਨਹੀਂ ਚਾਹੀਦੇ ਸਾਡੇ ਲਈ ਇਹ ਜੋ ਅਸੀਂ ਆਪਣੇ ਆਪਣੇ ਹੰਕਾਰ ਦੀਆਂ ਬਣਾ ਲਿਆ ਹੰਕਾਰ ਨਹੀਂ ਚੱਲਦਾ ਗੁਰੂ ਦੇ ਅੱਗੇ ਉੱਥੇ ਨਿਮਰਤਾ ਚੱਲਦੀ ਆ ਉੱਥੇ ਚੁਕਣਾ ਚੱਲਦਾ ਕੋਈ ਮਤਾ ਪਵੇਗਾ ਕਿ ਪਿੰਡ ਵਿੱਚ ਗੁਰਦੁਆਰਾ ਸਾਹਿਬ ਦਾ ਪਹਿਲਾਂ ਪਾਇਓ ਇਹਨੇ ਜੀ ਇਹ ਕਿਉਂ ਨਹੀਂ ਹੱਲ ਹੋ ਰਿਹਾ ਜੀ ਇੱਕ ਪਿੰਡ ਤੇ ਇੱਕ ਗੁਰਦੁਆਰਾ ਮਸਲੇ ਦਾ ਹੱਲ ਨਹੀਂ ਆਂ ਕਾ ਨਾ ਸਮਝੋ ਇੱਕ ਪਿੰਡ ਤੇ ਇੱਕ ਗੁਰਦੁਆਰਾ ਆ ਜਾ ਤੇ ਪਹਿਰੇਦਾਰੀ ਫੇਰ ਨਹੀਂ ਹੋਊਗੀ ਤੇ ਉਹ ਕੀ ਕਰਾਂਗੇ ਆਪਾਂ ਹੱਲ ਵਾ ਪਹਿਰੇਦਾਰੀ ਜੇ ਗੁਰਦੁਆਰਾ ਸਾਹਿਬ ਬਣਾਉਣਾ ਦੋ ਦਿਨੇ ਤੇ ਦੋ ਰਾਤ ਨੂੰ ਔਰ ਜਿੱਥੇ ਅਦਬ ਸਤਕਾਰ ਨਹੀਂ ਆ ਉੱਥੇ ਗੁਰਦੁਆਰਾ ਸਾਹਿਬ ਮਾਰਾ ਸੱਚੇ ਪਾਤਸ਼ਾਹ ਦੇ ਪਾਵਨ ਸਰੂਪ ਕਿਸੇ ਦੂਜੀ ਥਾਂ ਤੇ ਜਿੱਥੇ ਵਧੀਆ ਸੇਵਾ ਸੰਭਾਲਾ ਮਰਿਆਦਾ ਮੁਤਾਬਕ ਉੱਥੇ ਪਹੁੰਚ ਜਾਣੀ ਚਾਹੀਦੀ ਇਹ ਹਾਲ ਹੈ ਸਿੰਘ ਸਾਹਿਬ ਜਿੱਦਾਂ ਜਾਤ ਪਾਤ ਕਰਕੇ ਵੀ ਅਲੱਗ-ਅਲੱਗ ਗੁਰੂ ਘਰ ਬਣੇ ਹਨ ਹਨ ਹਰ ਇੱਕ ਧਰਮ ਨੇ ਆਪਣਾ ਗੁਰੂ ਘਰ ਅਲੱਗ ਬਣਾ ਲਿਆ ਇੱਥੇ ਜਿੱਦਾਂ ਤੇ ਉਹਦਾ ਕੀ ਹਾਲ ਹੈ ਆ ਵੀ ਕਿਵੇਂ ਆ ਦੇਖੋ ਵੈਸੇ ਵੈਸੇ ਤੇ ਜਾਤ ਆਧਾਰਤ ਸਿੱਖ ਦੀ ਕੋਈ ਜਾਤ ਨਹੀਂ ਹੁੰਦੀ ਜਿਹਦੀ ਜਿਹੜਾ ਜਾਤ ਨੂੰ ਮੰਨਦਾ ਉਹ ਸਿੱਖ ਨਹੀਂ ਸਿੱਖੇ ਸਿੱਖੇ ਚ ਦੋ ਗੱਲਾਂ ਹੁੰਦੀਆਂ ਜਾਤ ਦਾ ਹੰਕਾਰ ਵੀ ਮਾੜਾ ਵਾ ਇਹ ਜਾਤ ਦੀ ਹੀਣਤਾ ਰੱਖਣੀ ਵੀ ਨਹੀਂ ਸਾਨੂੰ ਗੁਰੂ ਨੇ ਖਾਲਸੇ ਬਣਾਇਆ ਸਿੱਖ ਬਣਾਇਆ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਰਾਂਗੇ ਭਾਈ ਆਪਾਂ ਏਕ ਪਿਤਾ ਇੱਕ ਸਕੇ ਹਮ ਬਾਰਿਕ ਤੂੰ ਮੇਰਾ ਗੁਰੂ ਹੈ ਮੈਂ ਉਸ ਦਿਨ ਦਾ ਵਿਚਰਿਆ ਵਾਂ ਗਰੀਬ ਸਿੱਖਾਂ ਦੇ ਘਰਾਂ 'ਚ ਵੀ ਆਪਾਂ ਗਏ ਆਂ ਔਰ ਮੈਂ ਉੱਥੇ ਸਤਕਾਰ ਵੇਖਿਆ ਵਾ ਕਿਉਂ ਮੈਂ ਕਹਾਂ ਸਰ ਗੱਲ ਅਮੀਰੀ ਜਾਂ ਗਰੀਬੀ ਦੀ ਨਹੀਂ ਆ ਗੱਲ ਭਾਵਨਾ ਦੀ ਜਿੱਥੇ ਭਾਵਨਾ ਵਾ ਉੱਥੇ ਸਤਕਾਰ ਆ ਬਾਕੀ ਗੁਰੂ ਦਾ ਫਲਸਫਾ ਜਿਹੜਾ ਵਾ ਉਹ ਤੇ ਇਹ ਸਾਨੂੰ ਕਹਿੰਦਾ ਵਾ ਕਿ ਜਾਤ ਕਾ ਗਰਭ ਨਾ ਕਰ ਮੂਰਖ ਗਵਾਰਾ ਇਸ ਗਰਭ ਤੇ ਚਲੇ ਬਹੁਤ ਵਿਚਾਰ ਬਹੁਤ ਸਾਰਾ ਡੀਵੀਡੀ ਅੰਦਰ ਲੱਗੀ ਉਹਦੀ ਕੋਈ ਚੈਕਿੰਗ ਕੀਤੀ ਗਈ ਆਪਣੇ ਕੋਲ ਆ ਕਰ ਰਹੇ ਨੇ ਜੀ ਪ੍ਰਸ਼ਾਸਨ ਕਰੇ ਨੇ ਨਹੀਂ ਨਹੀਂ ਆਪਣੇ ਐਸਜੀਪੀਸੀ ਦੇ ਵੱਲੋਂ ਪ੍ਰੋਪਰ ਕੁਛ ਸਿੰਘ ਇੱਥੋਂ ਦੇ ਪਿੰਡ ਵਾਲੇ ਉਹ ਸਾਰੇ ਚੈੱਕ ਕਰ ਰਹੇ ਨੇ ਕਿਉਂਕਿ ਅੰਦਰ ਸਾਰਾ ਕੁਝ ਸੜ ਗਿਆ ਹੁਣ ਕੀ ਮਿਲਦਾ ਵਾ ਉਹਦੇ ਤੋਂ ਬਾਅਦ ਉਹ ਸਾਰੀ ਜਾਂਚ ਹੋ ਗਈ ਕਿਸੇ ਦੇ ਨਾਲ ਕੋਈ ਲਿਹਾਜ਼ ਨਹੀਂ ਆ ਗੁਰੂ ਦੇ ਮਸਲੇ ਤੇ ਕੋਈ ਸਮਝੌਤਾ ਨਹੀਂ ਆ ਨਾ ਹੋਊਗਾ ਵਾਹਿਗੁਰੂ ਜੀ ਮਾ ਕਾ ਖਾਲਸਾ ਵਾਹਿਗੁਰੂ ਜੀ